ਜੈਤੋ ਦੇ ਪੀਰਖਾਨਾ ਬਸਤੀ ਦੇ ਲੋਕ ਇੱਕ ਨਰਕ ਭਰੀ ਜ਼ਿੰਦਗੀ ਕੱਟ ਰਹੇ ਲੰਮੇ ਸਮੇਂ ਤੋਂ। ਉਸ ਵੇਲੇ ਅਜੇ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਨਹੀਂ ਆਈ ਸੀ। ਆਮ ਆਦਮੀ ਪਾਰਟੀ ਸੱਤਾ ਤੋਂ ਆਉਣ ਤੋਂ ਪਹਿਲੇ ਲੋਕਾਂ ਨਾਲ ਦਾਅਵੇ ਕਰਦੀ ਸੀ, ਵਾਅਦੇ ਕਰਦੀ ਸੀ ਕਿ ਤੁਹਾਨੂੰ ਧਰਨਾ ਲਾਉਣ ਦੀ ਲੋੜ ਨਹੀਂ ਪਊਗੀ, ਤੁਹਾਨੂੰ ਦਰੀਆਂ ਵਿਛਾਉਣ ਦੀ ਲੋੜ ਨਹੀਂ ਪਊਗੀ। ਅੱਜ ਉਹੀ ਆਮ ਆਦਮੀ ਪਾਰਟੀ ਦੇ ਰਾਜ ਵਿੱਚ ਸਭ ਕੁਝ ਚੱਲ ਰਿਹਾ, ਦਰੀਆਂ ਵੀ ਵਿਛ ਰਹੀਆਂ, ਧਰਨੇ ਵੀ ਲੱਗ ਰਹੇ ਆ। ਇਹ ਗਰੀਬ ਲੋਕ ਆ, ਇਹਨਾਂ ਦਾ ਇਸ ਕਰਕੇ ਕੰਮ ਨਹੀਂ ਹੋ ਰਿਹਾ ਕਿ ਇਹਨਾਂ ਨੂੰ ਲਾਰੇ ਤੇ ਲਾਰਾ ਲਾ ਲਾਇਆ ਜਾਂਦਾ। ਅੱਜ ਇਹ ਇੱਥੇ ਪਹੁੰਚੇ ਆ ਕਿ ਜਿਹੜਾ ਸਾਡਾ ਲੰਮੇ ਸਮੇਂ ਤੋਂ ਗੰਦਾ ਪਾਣੀ ਖੜਾ ਹੈ, ਉਸ ਨੂੰ ਕੱਢਿਆ ਜਾਵੇ। ਤੇ ਪ੍ਰਧਾਨ ਜੀ ਨੂੰ ਅੱਜ ਤੁਸੀਂ ਭੈਣ ਜੀ ਮਿਲੇ ਸੀ, ਕੀ ਕਹਿੰਦੇ ਆ?
ਉਹ ਕਹਿੰਦੇ ਪਹਿਲੇ ਦਰੀਆਂ ਚੱਕੋ ਇੱਥੋਂ, ਫਿਰ ਤੁਹਾਡੇ ਨਾਲ ਗੱਲ ਕਰਦੇ ਆਂ। ਹੁਣ ਅਸੀਂ ਸਾਰੇ ਅਸੀਂ ਇੱਥੇ ਖੜੇ ਸੀ, ਇੱਥੋਂ ਦੀ ਟੱਪੇ, ਉਦੋਂ ਅਸੀਂ ਦਿਖੇ ਨਹੀਂ ਇਹਨਾਂ ਨੂੰ ਵੀ ਉਦੋਂ ਵੀ ਗੱਲ ਕਰ ਸਕਦੇ ਸੀ ਸਾਡੇ ਨਾਲ ਖੜ ਕੇ ਇੱਥੇ। ਤੇ ਹੁਣ ਗਏ ਆ ਜਦੋਂ ਅੰਦਰ, ਕਹਿੰਦੇ ਦਰੀਆਂ ਚੱਕੋ, ਗੱਲ ਫੇਰ ਕਰਦੇ ਆ, ਕਹਿੰਦੇ ਪੁਲਿਸ ਬੁਲਾਉਂਦੇ ਆ ਫਿਰ ਅਸੀਂ।
ਇਹ ਇਹ ਗੱਲ ਕੀ ਨਹੀਂ ਕਹੀ ਹੈ ਤੁਹਾਨੂੰ?
ਅੰਦਰ ਬੈਠੇ ਉਹਨਾਂ ਨੇ ਕਹੀ ਹੈ, ਹਰੀਸ਼ ਜੀ ਨੇ, ਜੀ ਨੇ ਕਹੀ ਹੈ ਹਾਂਜੀ।
ਪ੍ਰਧਾਨ ਜੀ ਨੇ ਕਹੀ ਹੈ ਜੀ। ਤੁਹਾਡੇ ਜਿਹੜਾ ਪਾਣੀ ਖੜਾ ਕਿੰਨੇ ਕੁ ਚਿਰ ਤੋਂ ਖੜਾ ਉੱਥੇ?
ਮਹੀਨਾ ਹੋ ਗਿਆ ਜੀ।
ਮਹੀਨਾ ਹੋ ਗਿਆ?
ਹਾਂਜੀ, ਮਹੀਨੇ ਤੋਂ ਜ਼ਿਆਦਾ ਹੀ ਹੈ ਜੀ। ਪਹਿਲੇ ਥੋੜਾ ਸੀ ਤੇ ਹੁਣ ਤੁਸੀਂ ਆਪ ਜਾ ਕੇ ਦੇਖ ਲਓ, ਟੱਪਣ ਨੂੰ ਥਾਂ ਬਿਲਕੁਲ ਵੀ ਹੈ ਨਹੀਂ। ਅਸੀਂ ਆਪ ਇੱਟਾਂ ਰੱਖ ਰੱਖ ਕੇ ਰਾਹ ਬਣਾ ਰੱਖਿਆ। ਤੁਸੀਂ ਆਪ ਜਾ ਕੇ ਦੇਖੋਗੇ ਨਾ, ਤੁਸੀਂ ਆਪ ਹੀ ਸਮਝ ਜਾਓਗੇ ਵੀ ਇਹ
ਡੈਥ ਹੋਈ, ਉਹ ਵਿਚਾਰੇ ਨੂੰ ਮਰੀਜ਼ ਲਿਜਾਣਾ, ਡੈਥ ਉਹ ਬਾਡੀ ਲਿਜਾਣੀ ਉਹਨਾਂ ਨੂੰ ਤਾਂ ਔਖੀ ਹੋ ਗਈ ਵੀ ਮੌਤ ਉਹਨਾਂ ਦੀ ਲਿਖੋਈ ਹੈ ਤੇ ਇਹਨੂੰ ਕਿਵੇਂ ਲਿਜਾਈਏ। ਇੰਨਾ ਪਾਣੀ ਬੇਅੰਤ ਦਾ, ਕੋਈ ਬਹਿਣ ਨਹੀਂ ਗਿਆ ਉਹਨਾਂ ਦੇ ਘਰੇ ਸ਼ਰਮ ਦੇ ਮਾਰੇ, ਬਾਹਰੋਂ ਰਲੇ ਅਸੀਂ। ਫਿਰ ਇਸ ਤਰ੍ਹਾਂ ਥੋੜਾ ਹੁੰਦਾ, ਚਲੋ ਕਹੇ ਤਾਂ ਕਿਤੇ ਮਾੜਾ ਮੋਟਾ ਪਾਣੀ ਕੱਢੋ।
ਇੰਨਾ ਖੜਾ, ਜਮਾਂ ਨਹੀਂ ਟੱਪ ਸਕਦੇ ਇਹ। ਕੀੜੇ ਚੱਲਣ ਲੱਗੇ ਪਾਣੀ 'ਚ। ਸਾਰਿਆਂ ਦੇ ਘਰੇ ਨਰਕ ਵਾਲਾ ਕੰਮ ਹੋਇਆ ਪਿਆ ਸਾਰਿਆਂ ਦੇ ਘਰੇ। ਇਹਨਾਂ ਤਾਂ ਤੁਸੀਂ ਆਪ ਜਾ ਕੇ ਦੇਖੋਗੇ ਨਾ, ਤੁਸੀਂ ਆਪ ਹੀ ਕਹਿ ਦਿਓ ਵੀ ਇਹ ਰਹਿ ਕਿਵੇਂ ਰਹੇ ਇੱਥੇ।
ਸ਼ਰਮਾ ਜੀ, ਅ, ਜਦੋਂ ਤੁਹਾਡੀ ਪਾਰਟੀ ਨਹੀਂ, ਮੈਂ ਮੈਂ ਤੁਹਾਡੇ ਨਾਲ ਗੱਲ ਕਰੂੰਗਾ, ਉਹਨਾਂ ਨਾਲ ਵੀ ਕਰਦੇ ਹਾਂ। ਤੁਸੀਂ ਵੀ ਉਸ ਪਾਰਟੀ ਦੇ ਭਮੱਕੜ ਹੋ, ਵਲੰਟੀਅਰ ਹੋ ਆਮ ਆਦਮੀ ਪਾਰਟੀ ਦੇ। ਤੁਹਾਡੀ ਸਰਕਾਰ ਜਦੋਂ ਆਈ ਹੈ ਸੱਤਾ ਦੇ ਵਿੱਚ, ਲੋਕਾਂ ਨੇ ਦਾਅਵਾ ਕਰਕੇ ਆਈ ਸੀ, ਵਾਅਦੇ ਕਰਦੇ ਸੀ ਅਸੀਂ ਐਂ ਕਰ ਦਾਂਗੇ, ਕੀ ਉਹ ਵਾਅਦੇ ਤੁਸੀਂ ਪਕਾ ਰਹੇ ਹੋ ਪੂਰੇ ਸਰਕਾਰ ਦੇ?
ਦੇਖੋ ਜੀ, ਅਸੀਂ ਜਿਹੜੇ ਲੋਕ ਆ ਸਾਰੇ ਜਿਵੇਂ ਖੜੇ ਆ, ਇਹਨਾਂ ਦੀ ਗਲੀ ਚੋਂ ਟੱਪਦੇ ਆ ਨਾ ਜੀ, ਇਹ ਸਾਡੇ ਕਾਲਰਾਂ ਨੂੰ ਫੜਦੇ ਆ, ਸਾਨੂੰ ਫੜਦੇ ਹੈਗੇ, ਭਾਈ ਆ ਪਾਣੀ ਨਿਕਲਦਾ ਨਹੀਂ, ਅਸੀਂ ਮਰਦੇ ਆ। ਉਹ ਬੰਦੇ ਦੇ ਵਿਚਾਰੇ ਦੇ ਘਰੇ ਮੌਤ ਹੋ ਗਈ, ਮੌਤ ਵਾਲੇ ਦੇ ਘਰੇ ਇੱਥੇ ਆਏ ਡਾਕਟਰ ਸਾਹਿਬ ਕੋਲੇ, ਪ੍ਰਧਾਨ ਜੀ ਕੋਲੇ, ਮੰਨ ਲਾ ਭਾਈ ਉਹਨਾਂ ਦੇ ਘਰੇ ਮੌਤ ਹੋ ਗਈ, ਪਾਣੀ ਕਢਾ ਦਿਓ। ਉਹ ਕਹਿੰਦੇ ਅਸੀਂ ਤਾਂ ਠੇਕਾ ਦਿੱਤਾ, ਇੱਕ ਮਹੀਨੇ ਤੋਂ ਪਹਿਲਾਂ ਕੰਮ ਨਹੀਂ ਹੁੰਦਾਗਾ। ਮੌਤ ਤਾਂ ਵਿਚਾਰੇ ਦੇ ਅੱਜ ਹੋਈ ਵੀ ਆ, ਉਹ ਜਾਵੇ ਕਿੱਥੇ? ਸਾਨੂੰ ਤਾਂ ਸਾਨੂੰ ਤਾਂ ਜੁੱਤੀਆਂ ਖਾਣੀਆਂ ਪੈਂਦੀਆਂ, ਸਾਨੂੰ ਤਾਂ ਲੋਕ ਫੜ ਕੇ ਜੁੰਡਿਆਂ ਤੋਂ ਘਸੀੜਦੇ ਆ। ਜਿਹੜੇ ਆ ਰਿਸ਼ਵਤ ਖਾਣ ਵਾਲੇ ਪ੍ਰਧਾਨ ਹੈਗੇ, ਇੱਕ ਵਾਰੀ ਫੋਟੋ ਖਿਚਾ ਕੇ ਆ ਜਾਂਦੇ ਆ, ਮੁੜ ਕੇ ਉੱਥੇ ਆਉਂਦੇ ਨਹੀਂ, ਉੱਥੇ ਸਾਰਾ ਰੌਲਾ ਪੈਂਦਾ ਸਾਡੀ ਜਾਨ ਨੂੰ। ਆ ਜਿੰਨੇ ਵੀ ਆ ਬਿਮਲਾ ਖੜੀ ਹੈ, ਉੱਥੋਂ ਉਹ ਵਿਚਾਰੀ ਦੁਖੀ ਹੁੰਦੀ ਹੈ। ਅਸੀਂ ਜਾਂਦੇ ਹਾਂ ਬ੍ਰਾਹਮਣ ਸਭਾ ਤੱਕ, ਉੱਥੇ ਦੂਰ ਤੱਕ ਸਾਨੂੰ ਰੋਜ਼ ਜੁੱਤੀਆਂ ਖਾਣੀਆਂ ਪੈਂਦੀਆਂ ਲੋਕਾਂ ਦੇ, ਇੰਨੀਆਂ ਜੁੱਤੀਆਂ ਪੈਂਦੀਆਂ ਤੁਹਾਨੂੰ ਕੀ ਦੱਸੀਏ ਜੀ। ਇਹਨਾਂ ਕੋਲੇ ਆਉਂਦੇ ਆ, ਇਹ ਆਪਦਾ ਕਹਿੰਦੇ ਵੀ ਸਾਡੇ ਕੋਲੇ ਆ ਕੇ ਬੈਠ ਕੇ, ਉਹ ਲੋਕ ਇੱਥੇ ਖੜੇ ਆ, ਗੱਲ ਕਰਨ ਵਾਸਤੇ ਖੜੇ ਆ, ਉਹਨਾਂ ਨਾਲ ਦੋ ਮਿੰਟ ਗੱਲ ਕਰਕੇ ਉਹਨਾਂ ਦਾ ਨਵੇੜਾ ਨਵੇੜੇ ਉਹਦਾ ਉਹਨਾਂ ਨੇ ਕਹਿੰਦਾ ਪੁਲਿਸ ਬੁਲਾਣਾ, ਬੁਲਾ ਲਾ ਭਾਈ, ਪੁਲਿਸ ਖੜੇ ਆ, ਆ ਸਾਨੂੰ ਅੰਦਰ ਕਾਹਦੇ, ਅਸੀਂ ਚਲੇ ਜਾਵਾਂਗੇ ਅੰਦਰ।
ਇਹਨਾਂ ਕੋਲ ਮੁਲਾਜ਼ਮ ਹੈ ਨਹੀਂਗੇ?
ਪਤਾ ਕੀ ਹੈ ਜੀ, ਇਹਨਾਂ ਕੋਲੇ ਸਾਰਾ ਕੁਝ ਹੈਗਾ, ਇਹ ਆਪਦੀ ਆਪਦੀ ਚੌਧਰ ਕਰਕੇ ਪ੍ਰਸ਼ਾਸਨ ਸਾਡੇ ਜਨਤਾ ਨੂੰ ਖਰਾਬ ਕਰੀ ਜਾਂਦੇ ਆ। ਸਾਨੂੰ ਜਨਤਾ ਕੋਈ ਪੰਜ ਸੌ ਦੇ ਕੇ ਕੰਮ ਕਰਾਉਂਦਾ, ਕੋਈ ਹਜ਼ਾਰ ਦੇ ਕੇ, ਫਿਰ ਵੀ ਕੰਮ ਨਹੀਂ ਹੁੰਦਾ। ਪੈਸੇ ਦੇ ਕੇ ਵੀ ਨਹੀਂ ਕੰਮ ਹੁੰਦਾ ਸਾਡੀ ਪਾਰਟੀ 'ਚ, ਸਾਡੇ ਰਾਜ 'ਚ, ਫਿਰ ਹੋਊਗਾ ਕੀ ਇੱਥੇ ਦੱਸੋ? ਅਸੀਂ ਤਾਂ ਜੇ ਮੇਰੇ ਕੋਲ ਪ੍ਰਧਾਨ ਕੋਲੇ ਕੋਰਮ ਪੂਰਾ ਹੈ ਨਹੀਂ, ਇਹਦੀ ਪ੍ਰਧਾਨਗੀ ਤਾਂ ਖਤਮ ਹੋਣੀ ਚਾਹੀਦੀ ਹੈ। ਇਹਦੇ ਕੋਲ ਜਿੰਨੇ ਤੇ ਨੌ ਮੈਂਬਰ ਚਾਹੀਦੇ, ਤੇਰਾਂ ਮੈਂਬਰ ਚਾਹੀਦੇ ਹੈ। ਇਹ ਧੱਕੇ ਨਾਲ ਪ੍ਰਧਾਨ ਬਣਾਤਾ ਸਾਡਾ, ਸਾਡੇ ਨਾਲ ਧੱਕੇ ਨਾਲ ਠੋਕ ਕੇ ਸਾਡੇ ਸਾਡੇ ਤੇ ਰੋਹ ਮਾਰਦਾ ਹੈ ਕਿ ਮੈਂ ਪੁਲਿਸ ਬੁਲਾ ਕੇ ਕਰਾ ਦੂੰ। ਕਰਾ ਦੇ ਭਾਈ, ਸਾਨੂੰ ਸਾਨੂੰ ਅੰਦਰ ਕਰਾ ਦੇ, ਅਸੀਂ ਅੰਦਰ ਹੋਵਾਂਗੇ। ਹੁਣ ਅਸੀਂ ਹੁਣ ਜੋ ਕਰਨਾ ਉਹ ਜ- ਆਪਣੇ ਕਰਾਵਾਂਗੇ।
ਨਹੀਂ, ਪ੍ਰਧਾਨ ਵੀ ਸੋਡਾ ਤੇ ਤੁਸੀਂ ਭਮੱਕੜ ਵੀ ਆਦਮੀ ਪਾਰਟੀ ਦੇ, ਤੁਹਾਡੇ ਤੁਹਾਨੂੰ ਹੀ ਕਰਾਉਣਗੇ।
ਉਹ ਸਾਡੇ ਉਹ ਪਤਾ ਕੀ ਹੈ, ਉਹ ਆਪ ਤਾਂ ਆਰਐਸਐਸ ਦਾ ਬੰਦਾ, ਸਾਨੂੰ ਕਹਿੰਦਾ ਤੁਸੀਂ ਕਾਂਗਰਸੀ ਹੋ। ਅਸੀਂ ਮੈਨੂੰ ਦੱਸਤਾ ਸੀ ਮੈਂ ਕਿਹਦੇ ਕਾਂਗਰਸ, ਕਿਹਦੇ ਇਹਨਾਂ ਨਾਲ ਜਾ ਕੇ ਕੰਮ ਦਾ ਅਸੀਂ ਕਰਾਉਂਦੇ ਮਰ ਕੇ ਤੇ ਫਾਇਦਾ ਇਹ ਖੱਟੀ ਜਾਂਦੇ ਆ, ਸਾਨੂੰ ਬੇਵਕੂਫ ਬਣਾਈ ਜਾਂਦੇ ਆ। ਆਪ ਆਰਐਸਐਸ ਦਾ ਬੰਦਾ ਸਾਨੂੰ ਦੁਖੀ ਕਰਦਾ ਹੈ। ਸਾਨੂੰ ਕਹਿੰਦਾ ਕਿ ਤੂੰ ਕਾਂਗਰਸੀ ਹੈ। ਮਲਾ ਅੱਛਾ, ਜੇ ਬਲਦੇਵ ਸਿੰਘ ਕਾਂਗਰਸ 'ਚ ਸੀ, ਆਮ ਆਦਮੀ ਪਾਰਟੀ ਸੀ, ਉਹਦੇ ਨਾਲ ਕੰਮ ਕੀਤਾ ਸੀ, ਉਹ ਚਲਾ ਗਿਆ ਸੀ, ਨਹੀਂ ਗਏ। ਸਾਧੂ ਸਿੰਘ ਹਰ ਗਿਆ ਸੀ, ਨਹੀਂ ਗਏ ਕਿਸੇ ਪਾਸੇ। ਅਸੀਂ ਸਾਰੇ ਸਾਧੂ ਸਿੰਘ ਨਾਲ ਕੰਮ ਕੀਤਾ, ਸ- ਸਾਰਿਆਂ ਨਾਲ ਮੇਰੇ ਨਾਲ ਕੰਮ ਕੀਤਾ। ਇਹ ਆਂਦੇ ਆਪਦੀ ਰਿਸ਼ਵਤ ਖਾ ਕੇ ਤੇ ਉਹ ਮੰਨਦੇ ਆ। ਸਾ- ਸਾਨੂੰ ਤਾਂ ਪਰੇਸ਼ਾਨ ਕਰਤਾ, ਸਾਨੂੰ ਤਾਂ ਲੋਕ ਬ- ਨਿਕਲਣ ਨਹੀਂ ਦਿੰਦੇ। ਮੈਂ ਜਦੋਂ ਘਰੋਂ ਨਿਕਲਦਾ ਸਵੇਰੇ ਆ ਬਾਜ਼ਾਰ ਚ ਆਉਂਦੇ ਆਉਂਦੇ ਮੈਨੂੰ ਘੱਟੋ ਘੱਟ ਨੱਬੇ ਸ਼ਿਕਾਇਤਾਂ ਮਿਲ ਜਾਂਦੀਆਂ। ਅੱਜ ਉਸ ਗਲੀ 'ਚ ਆਹ ਗੱਲ ਹੈਗੀ ਹੈ, ਉਸ ਗਲੀ 'ਚ ਆਹ ਗੱਲ ਹੈਗੀ ਹੈ। ਮੈਂ ਦੁਖੀ ਹੋ ਗਿਆ। ਮੈਂ ਰੋਵਾਂ ਕਿਹਦੇ ਕੀ ਜਾ ਕੇ ਰੋਵਾਂ? ਨਾ ਤਾਂ ਮੈਂ ਜੇ ਇਹਨਾਂ ਕੋਲ ਰੋਣਾ, ਇਹ ਕਾਂਗਰਸੀ ਹੈ। ਜੇ ਉਹ ਉਹਨਾਂ ਕੋਲ ਜਾਵਾਂ ਤਾਂ ਉਹ ਕਹਿੰਦੇ ਪ੍ਰਧਾਨ ਕੋਲ, ਐਮਐਲਏ ਕੋਲ ਜਾਵਾਂ, ਉਹ ਬੂਹਾ ਬੰਦ ਕਰਕੇ ਭੱਜ ਜਾਂਦਾ ਹੈ। ਤੇ ਕੀ ਕਿਹੜੇ ਪਾਸੇ ਜਾਈਏ? ਜੇ ਲੋਕਾਂ ਦੇ ਘਰੇ ਜਾਈਏ, ਅਗਲੇ ਦੇ ਘਰੇ ਮਰਗ ਹੋਈ ਹੈ, ਉਹ ਕਹਿੰਦਾ ਬਾਊ ਜੀ ਟੱਪੀ ਹੈ ਕਿਵੇਂ? ਕਿਹਨੂੰ ਜਾ ਕੇ ਕਹੀਏ ਦੱਸੋ ਸਹੀ ਹੈ ਕਿ ਵੀ ਇਹਨਾਂ ਨੂੰ ਕਿ ਇਹਨਾਂ ਨੂੰ ਮਾੜੀ ਮੋਟੀ ਵੀ ਸ਼ਰਮ ਆਣੇਗੀ ਕਿ ਵੀ ਕੋਈ ਕੰਮ ਕਰੀਏ ਜਾ ਕੇ। ਨਸ਼ਾ ਮਿਲ ਵਿਕਦਾ ਹੈਗਾ ਤਾਂ ਰੌਲਾ ਪੈਂਦਾ ਹੈਗਾ। ਜੇ- ਜਿਹੜਾ ਲੋਕਾਂ ਦੇ ਘਰ ਦੇ ਵਿੱਚ ਜਾ ਕੇ ਵੇਖੋ, ਇਹਨਾਂ ਦੇ ਘਰਾਂ ਦੇ ਵਿੱਚ ਦੋ ਤਿੰਨ ਛੇ ਮਹੀਨੇ ਹੋ ਗਏ, ਛੇ ਮਹੀਨਿਆਂ ਦੇ ਵਿੱਚ ਇਹਨਾਂ ਦੇ ਘਰਾਂ 'ਚ ਕੀੜੇ ਪਏ ਹੋਏ ਆ। ਕਿ ਕੀੜੇ ਕੀੜੇ ਪਏ ਆ। ਅਸੀਂ ਗਲੀ 'ਚ ਟੱਪਦੇ, ਸਾਡਾ ਤਾਂ ਜਾਣਾ ਆਉਣਾ, ਹਰੇਕ ਕਹਿੰਦਾ ਆ ਸਾਡਾ ਹਾਲ ਵੇਖ। ਸਾਡੇ ਸਾਡਾ ਉੱਥੇ ਅ, ਹੋਰ ਵੀ ਆਮ ਆਦਮੀ ਪਾਰਟੀ ਵਾਲੇ ਗਏ, ਉਹਨਾਂ ਦੇ ਬੂਹੇ 'ਚ ਸਾਰਾ ਕੰਮ ਪਿਆ। ਜਿੰਨੇ ਵੀ ਆਮ ਆਦਮੀ ਪਾਰਟੀ ਵਾਲੇ ਹੈਗੇ ਨਾ, ਉਹ ਸਾਰੇ ਰੋਈ ਜਾਂਦੇ ਆ ਕਿ ਵੀ ਅਸੀਂ ਜਿਹੜੇ ਵਰਕਰ ਸੀ, ਇਹਨਾਂ ਨੂੰ ਕੁਰਸੀ ਤੇ ਬਿਠਾ ਕੇ ਅਸੀਂ ਗਲਤੀ ਕਰਤੀ ਬਹੁਤ ਭਾਰੀ। ਇਹਨਾਂ ਦੀ ਗਲਤੀ ਸਾਰਾ ਅਸੀਂ ਭੁਗਤੀ ਜਾਂਦੇ ਆ। ਇਹ ਹੁਣ ਜੇ ਆਏ ਆ ਕੇ ਕਹਿੰਦੇ ਵੀ ਇੱਥੇ ਮੈਂ ਪੁਲਿਸ ਵਾਲਾ ਬੁਲਾ ਲਾ ਭਾਈ।
ਤੁਹਾਡੇ ਜਾ- ਨਹੀਂ, ਤੁਸੀਂ ਇੰਨਾ ਕੰਮ ਕੀਤਾ ਆਮ ਆਦਮੀ ਪਾਰਟੀ, ਤੁਸੀਂ ਕਹਿੰਦੇ ਮਾਸਟਰ ਬਲਦੇਵ ਨਾਲ ਸੀ ਅਸੀਂ, ਅਮ, ਸਾਧੂ ਸਿੰਘ ਨਾਲ ਸੀ, ਉਹ ਚਲੇ ਗਏ, ਤੁਸੀਂ ਨਹੀਂ ਗਏ, ਤੁਸੀਂ ਡਟੇ ਰਹੇ, ਪਾਰਟੀ ਨਾਲ ਖੜੇ ਆ, ਤੇ ਦਸ ਪੁੱਛ ਤੁਹਾਡੀ ਫੇਰ ਵੀ ਨਹੀਂ।
ਸਾਰੇ ਜਿਤਾਏ ਆ। ਹਾਂ ਹਾਂ। ਆ, ਲੈ, ਕੋਈ ਗੱਲ ਨਹੀਂ, ਇਹ ਬਾਲੀ ਗੱਲ ਬਾਲਾ ਟਾਈਮ ਨਹੀਂ ਕੱਢਦਾ, ਇਹ ਸੱਚਾਈ ਸਾਹਮਣੇ ਆਉਂਦੀ ਹੈ। ਇਹ ਜਨਤਾ ਰੋਊਗੀ ਕਿ ਵੀ ਇਹ ਕਿ ਸਾਡੇ ਰੋਈ ਜਾਂਦੀ ਹੈ ਹੁਣ ਖੜੀ ਖੜੀ। ਜਦੋਂ ਇੰਨਾ ਟਾਈਮ ਆਊਗਾ ਨਾ, ਇਹਨਾਂ ਨੂੰ ਕਿਸੇ ਨੇ ਪਾਣੀ ਨਹੀਂ ਪੁੱਛਣਾ। ਜਿਵੇਂ ਇਹਨਾਂ ਨੂੰ ਪਾਣੀ ਨਹੀਂ ਪੁੱਛਦਾ ਨਾ ਕੋਈ, ਇਹਨਾਂ ਦਾ ਵੀ ਟਾਈਮ ਇਹ ਹੋਊਗਾ, ਇਹਨਾਂ ਨੂੰ ਪਾਣੀ ਨਹੀਂ ਪੁੱਛਣਾ ਕਿਸੇ ਨੇ। ਅਸੀਂ ਜਿਹੜੇ ਜਿਹੜੇ ਭਮੱਕੜ ਸੀ ਨਾ, ਭਮੱਕੜਾਂ ਨੇ ਆਮ ਆਦਮੀ ਪਾਰਟੀ ਲਿਆਂਦੀ ਹੈ। ਇਹਨਾਂ ਨੂੰ ਜਿਹੜਾ ਕੁਰਸੀ ਤੇ ਬਿਠਾਇਆ, ਇਹਨਾਂ ਕੁਰਸੀ ਦੇ ਭੁੱਖਿਆਂ ਨੇ ਸਾਡੀ ਜੈਤੋ ਦਾ ਸੱਤਿਆਨਾਸ਼ ਕਰਤਾ। ਇਹ ਕੁਰਸੀ ਦੇ ਭੁੱਖਿਆਂ ਨੇ ਸਾਡਾ ਸੱਤਿਆਨਾਸ਼ ਕੀਤਾ, ਹੋਰ ਕਿਸੇ ਨੇ ਨਹੀਂ ਸੱਤਿਆਨਾਸ਼ ਕੀਤਾ। ਆਹ ਜਿਹੜਾ ਅਸੀਂ ਕਹੀ ਜਾਂਦੇ ਹਾਂ।
ਉਹ ਕਹਿੰਦਾ ਕਿ ਵੀ ਪੁਲਿਸ ਬੁਲਾਉਂਦੇ ਆ, ਬੈਠੇ ਆ, ਪੁਲਿਸ ਬੁਲਾ ਲੈ, ਅਸੀਂ ਪਾਣੀ ਸਾਫ਼ ਕਰਾਏ ਬਿਨਾਂ ਨਹੀਂ ਜਾਂਦੇ, ਜੋ ਮਰਜ਼ੀ ਹੋ ਜੇ।
ਨਹੀਂ, ਕਹਿੰਦੇ ਕਰੋੜਾਂ ਰੁਪਈਆ ਆ ਗਿਆ ਮੰਡੀ ਖਾਤਰ, ਅਸੀਂ ਨੁਹਾਰ ਬਦਲਤੀ ਮੰਡੀ ਦੀ।
ਇਹ ਭਾਈ ਪ੍ਰਭੂ ਜੀ, ਜਿਹੜੀ ਮੰਡੀ ਨੂੰ ਆ ਰਿਹਾ, ਤੁਸੀਂ ਆ ਵੇਖ ਲਓ, ਤੁਹਾਡੇ ਅੱਗੇ ਖੜੇ ਆ ਬੰਦੇ ਆ, ਕਿੰਨੇ ਰੋਈ ਜਾਂਦੇ ਹੈਗੇ, ਕਿੰਨਾ ਕਰੀ ਜਾਂਦੇ, ਤੁਹਾਡੇ ਸਾਹਮਣੇ ਪੁੱਛ ਲਓ ਇਹਨਾਂ ਤੋਂ। ਇਹ ਆਪਦੀ ਦੁਕਾਨ ਮੂਹਰੇ ਪਾਣੀ,
ਆਪਦੀ ਦੁਕਾਨ ਮੂਹਰੇ ਸੀ, ਉੱਥੋਂ ਜੇ ਇਹਨਾਂ ਨੇ ਆਪਦਾ ਉੱਚਾ ਕਰ ਲਿਆ ਸਾਰਾ ਕੁਝ ਸਿਸਟਮ।
ਕਿਹੜੀ ਕਿਹੜੀ ਦੁਕਾਨ ਮੂਹਰੇ?
ਇਹ ਪ੍ਰਧਾਨ ਦੀ, ਜਿੱਥੇ ਡਾਕਟਰ ਦੀ ਦੁਕਾਨ ਸੀ ਇਹਨਾਂ ਦੀ,
ਅੱਛਾ,
ਦੂਜੇ ਦੂਜੇ ਲੈ ਕੇ ਪਾਣੀ ਖੜਾ ਕਰਤਾ
ਤੇ ਦੂਜਿਆਂ ਦੇ ਪਾਣੀ ਖੜਾ ਕਰਤਾ ਇਹਨਾਂ ਨੇ।
ਆਪਦੀ ਦੁਕਾਨ ਦਾ। ਹਾਂ,
ਵੀ ਆਪਦੇ ਕੰਮ ਕਰਾਈ ਜਾਂਦੇ, ਗਰੀਬ ਜਨਤਾ ਦੇ ਕਿਸੇ ਦੇ ਨੇ ਕਰਾਉਂਦੇ ਹੀ ਨਹੀਂ। ਜਾ ਕੇ ਦੇਖਣ ਤਾਂ ਸਹੀ ਮਾੜਾ ਆ।
ਦੇਖਣ ਵੀ ਨਹੀਂ ਜਾਂਦੇ।
ਨਾ, ਕੋਈ ਨਹੀਂ ਗਿਆ ਪ੍ਰਧਾਨ। ਵੀ ਅਸੀਂ ਕਹਿੰਦੇ ਸਾਡੇ ਨਾਲ ਤੁਰ ਤਾਂ ਪਵੇ।
ਲੋਕ ਸਾਨੂੰ ਪੁੱਛਦੇ ਆ ਕੀ ਕਰੀਏ।
ਤੇ ਆ ਪੈਰਾਂ ਦਾ ਹਾਲ ਵੇਖੋ,
ਫਿਰ ਇੱਧਰ ਦਿਖਾ ਦੇ ਕੈਮਰਾ, ਮੈਨੂੰ ਕਹਿੰਦਾ ਪੈਰਾਂ ਦੇ ਹਾਲ।
ਜਿੱਥੋਂ ਦੀ ਟੱਪਦੇ ਆ ਗੰਦੇ ਪਾਣੀ ਵੀ।
ਜੇ ਨਹੀਂ ਜਾ ਸਕਦੇ ਕੁਰਸੀ ਛੱਡ ਕੇ ਚਲੇ ਜਾਣ ਫਿਰ।
ਆ ਕਹਿੰਦਾ ਨਹੀਂ, ਅੱਜ ਆਰ ਜਾਂ ਪਾਰ ਹੋਊਗਾ ਜਾਂ ਉਹ ਰਹੂਗਾ ਜਾਂ ਅਸੀਂ ਰਵਾਂਗੇ। ਮੈਂ ਤਾਂ ਗੱਲ ਅਸੀਂ ਕਰਕੇ ਜਾਵਾਂਗੇ ਤੇ ਸਾਡੀ ਸਾਡੀ- ਚਾਹੇ ਸਾਨੂੰ ਸਾਰੀ ਮੰਡੀ ਇਕੱਠੀ ਕਿਉਂ ਨਾ ਕਰਨੀ ਪੈ ਜੇ, ਅਸੀਂ ਇਹਦੇ ਨਾਲ ਗੱਲ ਇਸ ਤਰ੍ਹਾਂ ਕਰਕੇ ਜਾਵਾਂਗੇ, ਜੇ ਚਾਹੇ ਪੁਲਿਸ ਆ ਜਾਏ, ਐਸਡੀਓ ਆ ਜਾਏ, ਡੀਓ ਆ ਜਾਏ, ਕੋਈ ਆ ਜਾਏ, ਅਸੀਂ ਇੱਥੇ ਗੱਲ ਕਰਕੇ ਜਾਵਾਂਗੇ, ਬਾਹਰ ਨਹੀਂ ਜਾਂਦੇ ਅਸੀਂ। ਦੋਨੇ ਗੇਟ ਬੰਦ ਕਰ ਦਾਂਗੇ, ਅਸੀਂ ਇੱਥੇ ਬੈਠੇ ਹਾਂ।
ਨਹੀਂ, ਤੁਹਾਡੀ ਸਰਕਾਰ ਬਣਾਈ ਇਹਨਾਂ ਲੋਕਾਂ ਨੇ ਬਣਾਈ ਆ।
ਇਹ ਤਾਂ ਲੋਕਾਂ ਨੇ ਸਰਕਾਰ ਬਣਾਈ ਹੈ ਸਾਡੇ, ਅਸੀਂ ਲੋਕ ਸ- ਸਰਕਾਰ ਲੋਕ ਸਾਨੂੰ ਗਾਲਾਂ ਕੱਢਦੇ ਆ, ਸਾਨੂੰ ਲੈ ਕੇ ਆਏ ਆ, ਫੜ ਕੇ ਲੈ ਕੇ ਆਏ, ਤੂੰ ਚੱਲ।
ਨਹੀਂ, ਗਾਲਾਂ ਜਾਇਜ਼ ਇਹਨਾਂ ਦੀਆਂ?
ਜਾਇਜ਼ ਹੈ, ਇਹਨਾਂ ਦੀ ਗਾਲਾਂ ਜਾਇਜ਼ ਹੈ। ਅਸੀਂ ਤਾਂ ਹੀ ਉਹਨਾਂ ਨਾਲ ਖਾ ਕੇ ਖੜੇ ਆ ਇਹਨਾਂ ਨਾਲ। ਵਿਚਾਰੇ ਹਰੇਕ ਗਲੀ ਚੋਂ ਹਰੇਕ ਰੋਂਦਾ ਹੈ, ਕੀ ਕਰੀ, ਕਿਹਦੇ ਕੋਲ ਲਈਏ ਤੁਸੀਂ? ਹਾਂ, ਸਾਡਾ ਤਾਂ ਇਹਨਾਂ ਜਲੂਸ ਕਢਾਤਾ ਹੈਗਾ ਬਿਨਾਂ ਗੱਲ ਬਿਨਾਂ ਬਾਤ ਦਾ। ਅਸੀਂ ਜਲੂਸ ਕਢਾਉਣ ਵਾਸਤੇ ਨਹੀਂ ਆਏ, ਅਸੀਂ ਕੰਮ ਕਰਾਉਣ ਵਾਸਤੇ। ਕੰਮ ਹੁੰਦਾ ਨਹੀਂ ਜਾਂਦਾ ਬਾਹਰ ਤਾਂ ਠੀਕ ਹੈ, ਨਹੀਂ ਜਾਂਦਾ ਤਾਂ ਅਸੀਂ ਆ ਬੈਠੇ ਆ।
ਜੇ ਤੁਹਾਨੂੰ ਪ- ਪਹਿਲਾਂ ਵੀ ਲਾਰੇ ਚੱਲਦੇ ਆ, ਜੇ ਉਸੇ ਤਰ੍ਹਾਂ ਲਾਰਾ ਲਾ ਕੇ ਤੁਹਾਨੂੰ ਹੁਣ ਤੋਰਤਾ ਤੁਸੀਂ ਜਾਓ ਹੋ ਜਾਊਗਾ।
ਨਹੀਂ ਲਾਣਾ ਨਹੀਂ, ਅਸੀਂ ਕਹਾਂਗੇ ਸਾਡੇ ਨਾਲ ਚੱਲ, ਤੇਰਾ ਰੋਟੀ ਚਾਹ ਪਾਣੀ ਅਸੀਂ ਸਾਰਾ ਉੱਥੇ ਖਵਾਵਾਂਗੇ, ਸਾਰੀ ਜਨਤਾ ਉੱਥੇ ਖਵਾਊਗੀ। ਸਾਡੇ ਨਾਲ ਰਹਿ ਕੇ ਦੇਖ ਇਹਨਾਂ ਦੇ ਘਰਾਂ 'ਚ, ਇਹਨਾਂ ਦੇ ਘਰਾਂ ਦਾ ਹਾਲ ਵੇਖ ਨਾ, ਘਰੇ ਰਹਿ ਰਹਿ ਕੇ ਵੇਖ ਕਿ ਵੀ ਘਰਾਂ ਦੇ ਵਿੱਚ ਇਹਨਾਂ ਦਾ ਹਾਲ ਕੀ ਹੈਗਾ। ਜਨਤਾ ਹੀ- ਜਿਹੜੇ ਬੱਚੇ ਹਨ ਇਹਨਾਂ ਦੇ, ਐਡੇ ਐਡੇ ਬੱਚੇ ਐ, ਉਹ ਡਿੱਗ ਪੈਂਦੇ ਐ, ਕਦੇ ਕੋਈ ਮਰਦਾ, ਕਦੇ ਕੋਈ ਮਰਦਾ, ਕਦੇ ਕੋਈ ਮਰਦਾ, ਕਦੇ ਕੋਈ ਮਰਦਾ। ਇਹਨਾਂ ਦਾ ਕੋਈ ਜਾਤ ਤੇ ਨਹੀਂ।
ਮਾਤਾ ਕਿੰਨਾ ਇੱਧਰ ਗੱਲ ਸੁਣੋ, ਤੁਹਾਡੇ ਜਵਾਕ ਸਕੂਲ ਜਾਂਦੇ ਆ, ਕਿਸ ਤਰ੍ਹਾਂ ਜਾਂਦੇ ਆ? ਗੰਦੇ ਪਾਣੀ ਵੀ ਦੀ ਲੰਘ ਕੇ ਜਾਂਦੇ ਆ?
ਗੰਦੇ ਪਾਣੀ 'ਚ ਲੰਘ ਕੇ ਜਾਂਦੇ ਵੀਰ ਜੀ, ਗੰਦੇ ਪਾਣੀ 'ਚ ਲੰਘ ਕੇ ਜਾਂਦੇ, ਬਜ਼ੁਰਗ ਟੱਪਦੇ ਆ ਤਾਂ ਵੀ ਔਖੇ ਹੁੰਦੇ ਅਸੀਂ। ਪਾਣੀ ਵਿੱਚ ਲੰਘਦੇ, ਉਹ 'ਚ ਕੀੜੇ ਤੁਰਦੇ ਹੈਗੇ ਆ, ਬਿਮਾਰ ਕਿਉਂ ਨਾ ਹੋਏ। ਉਹ ਫਰਿੱਜ ਦੇਖਣ ਤੇ ਭੇਜ ਦਿੰਦੇ ਨਗਰ ਕੌਂਸਲ ਵਾਲੇ, ਤੇ ਬਾਅਦ 'ਚ ਉਹ ਐ ਨਹੀਂ ਦੇਖਦੇ ਉੱਥੇ ਪਾਣੀ ਖੜੇ ਵੀ ਕਿਵੇਂ ਲੰਘੀਏ।
ਮੇਰੇ ਮੁੰਡੇ ਨੂੰ ਫੋਨ ਕਰਦੇ ਆ ਕਿ ਵੀ ਆਹ ਇੱਕ ਮੁੰਡਾ ਕੀ ਬੋਲੀ ਜਾਂਦਾ ਹੈ?
ਹੂੰ ਕੀ ਕਹਿੰਦਾ? ਹੈਂਡ ਫਰੀ ਹੈਂਡ ਹੈਂਡ ਫਰੀ ਕਰ ਲਓ।
ਕਹਿੰਦਾ ਕਿ ਵੀ ਹੈਲੋ, ਉਹ ਮੁੰਡੇ ਨੂੰ ਫੋਨ ਕਰਦੇ ਆ ਕਿ ਵੀ ਤੂੰ ਕਿ- ਕਿ ਆਪਦੇ ਪਿਓ ਨੂੰ ਬੁਲਾ ਲੈ ਘਰੇ। ਇਹੋ ਜਿਹਾ ਕੰਮ ਕਰੀਏ, ਪ੍ਰੈਸ਼ਰ ਪਾਈ ਜਾਂਦੇ ਆ, ਜੋ ਪਰ ਚਾਹੁੰਦਾ ਅਸੀਂ ਮਰ ਜਾਂਗੇ, ਇੱਥੇ ਨਹੀਂ ਜਾਂਦੇ ਘਰੇ। ਸਾਡੇ ਘਰਾਂ ਦੇ ਪ੍ਰੈਸ਼ਰ ਪਾਈ ਜਾਂਦੇ ਆ, ਤਾਂ ਇਹ ਹਾਲ ਕਰੀ ਜਾਂਦੇ ਸਾਡਾ।
ਤੁਹਾਡੇ ਮੁੰਡੇ ਨੂੰ ਕੀ ਕਹਿੰਦੇ ਆ?
ਕਹਿੰਦਾ ਕਿ ਵੀ ਤੂੰ ਘਰੇ ਜਾ ਵੜ। ਉਹ ਮੁੰਡਾ ਕਹਿੰਦਾ ਘਰੇ ਜਾ ਵੜ, ਕਿਉਂ ਰੌਲਾ ਪਾਇਆ? ਤੇ ਇਹਦਾ ਪ੍ਰੈਸ਼ਰ ਪਾਇਆ, ਅਸੀਂ ਨਹੀਂ ਜਾਂਦੇ ਇੱਥੋਂ। ਆ ਬੈਠੇ ਆ, ਕੋਈ ਜੋ ਜੋ ਕੁਛ ਹੋਊਗਾ ਦੇਖੀ ਜਾਊ।
ਇੱਥੇ ਰਵਾਂਗੇ, ਇੱਥੇ ਹੀ ਰਹਿਣਾ।
ਆ ਬੈਠੇ ਆ।
ਹੁਣ ਆਪਦੀ ਮੇਜ਼ ਕੁਰਸੀ ਨਾਲ ਦੀ ਉੱਥੇ ਲੈ ਕੇ ਜਾ ਜਿੱਥੇ ਪਾਣੀ ਖੜਾ, ਨਾਲ ਇਹਨੂੰ ਵੀ ਪਤਾ ਲੱਗੇ ਵੀ ਅਸੀਂ ਕਿਵੇਂ ਰਹਿ ਰਹੇ ਹਾਂ।
ਖਿੱਚ ਕੇ ਲੈ ਕੇ ਚੱਲੋ ਇਹਨੂੰ, ਕੱਢੋ ਬਾਹਰ ਨਾ ਇਹਨੂੰ, ਪਤਾ ਲੱਗ ਜੇ ਇਹਨੂੰ। ਜਿਹੜੇ ਇੱਥੇ ਆਰਾਮ ਨਾਲ ਬੈਠਾ ਨਾ, ਜਿਹੜੀ ਮੇਜ਼ ਕੁਰਸੀ ਉੱਥੇ ਡਾ ਕੇ ਉੱਥੇ ਕੰਮ ਕਰੇ ਜਿਹੜਾ ਕਰਨਾ ਇਹਨੇ।
ਕੁਰਸੀ ਦਿੱਤੀ ਕਿਹਨੇ? ਤੁਸੀਂ ਲੋਕਾਂ ਨੇ ਦਿੱਤੀ ਆ?
ਸਾਡੇ ਵਰਗਿਆਂ ਨੇ ਦਿੱਤੀ ਹੈ, ਹੋਰਾਂ ਨੂੰ ਕੌਣ ਦੇਣ ਵਾਲਾ ਇਹਨੂੰ? ਅਸੀਂ ਤਾਂ ਦੇਖੀ ਇਹਦੀ ਸ਼ਕਲ ਹੀ ਅੱਜ ਦੇਖੀ ਹੈ ਵੀ ਇਹ ਪ੍ਰਧਾਨ ਹੈ। ਉਹ ਤਾਂ ਗਲੀ 'ਚ ਕਦੇ ਜਾ ਕੇ ਖੜੇ ਹੋਣ ਤਾਂ ਸਾਨੂੰ ਪਤਾ ਲੱਗੇ ਵੀ ਇਹ ਪ੍ਰਧਾਨ ਸਾਹਿਬ ਹੈ। ਸਾਨੂੰ ਤਾਂ ਅੱਜ ਪਤਾ ਲੱਗਿਆ ਵੀ ਇਹ ਹੈਗੇ ਆ।
ਇਹ ਤਾਂ ਕਹਿੰਦੇ ਸੀ ਕੰਮ ਹੀ ਬਹੁਤ ਕਰੀ ਜਾਂਦੇ ਆ ਮੰਡੀ ਦੇ।
ਕੰਮ ਤੁਸੀਂ ਖੁਦ ਜਾ ਕੇ ਦੇਖ ਲਓ।
ਸਤਾਈ ਦੇ ਵਿੱਚ ਫੇਰ ਅਸੀਂ ਦੂਰੀ ਵਾਰ ਆਵਾਂਗੇ।
ਤੁਸੀਂ ਜਾ ਕੇ ਦੇਖ ਲਓ ਇੱਕ ਵਾਰੀ ਮਹੱਲੇ, ਤੁਸੀਂ ਗੇੜਾ ਕੱਟ ਲਓ, ਤੁਹਾਨੂੰ ਆਪ ਪਤਾ ਲੱਗ ਜੂਗਾ ਵੀ ਕੀ ਹਾਲ ਹੋ ਰਿਹਾ, ਕੀ ਨਹੀਂ ਹੋ ਰਿਹਾ।
ਸਰ ਜੀ, ਤੁਸੀਂ ਆਪ ਚਲੋ ਸਾਡੀ ਗਲੀ 'ਚ। ਸਰ, ਤੁਸੀਂ ਆਪ ਚਲੋ।
ਮੈਂ ਤਾਂ ਤੁਹਾਡੇ ਮਹੱਲੇ ਦੀਆਂ ਖਬਰਾਂ ਲਾਈਆਂ, ਮੈਂ ਤਾਂ ਜਾ ਕੇ ਆਏ।
ਤੁਸੀਂ ਚਲੋ, ਇਹਨਾਂ ਨੂੰ ਨਾਲ ਲੈ ਕੇ ਚਲੋ, ਇਹਨਾਂ ਨੂੰ ਕਹੋ ਸਾਡੇ ਨਾਲ ਚਲੋ।
ਤੁਸੀਂ ਤੁਸੀਂ ਚਲੋ, ਕਹੋ ਕਿ ਚਲੋ ਸਾਡੇ ਨਾਲ।
ਗੱਲ ਹੀ ਨਹੀਂ ਸੁਣਦਾ, ਬਾਹਰ ਹੀ ਨਹੀਂ ਨਿਕਲਦਾ ਦਫ਼ਤਰ ਤੋਂ ਬਾਹਰ ਤਾਂ ਨਿਕਲੇ ਜੀ।
ਅਸੀਂ ਤਾਂ ਕਹਿੰਦੇ ਉਹ ਤਾਂ ਗੱਲ ਹੀ ਨਹੀਂ ਹੋਈ ਨਾ, ਕੋਈ ਗੱਲ ਹੋਵੇ ਤਾਂ ਫੇਰ ਹੀ ਇਹ ਗੱਲ। ਤਾਂ ਹੁਣੇ ਸਾਨੂੰ ਆ ਗਏ ਦੋ ਘੰਟੇ ਆਇਆ ਨੂੰ ਤਿੰਨ।
ਕਿੰਨੇ ਚਿਰ ਦੇ ਬੈਠੇ ਤੁਸੀਂ ਇੱਥੇ? ਦੋ ਘੰਟੇ?
ਹਾਂ,
ਦੋ ਘੰਟੇ ਦੇ ਵਿੱਚ ਉੱਥੋਂ ਦਫ਼ਤਰ ਚੋਂ ਨਿਕਲ ਕੇ ਇੱਥੇ ਗੱਲ ਵੀ ਨਹੀਂ ਸੁਣੀ ਤੁਹਾਡੀ?
ਕੋਈ ਨਹੀਂ ਆਇਆ, ਕੋਈ ਨਹੀਂ ਆਇਆ ਹਜੇ।
ਬਾਰਾਂ ਵਜੇ ਤਾਂ ਆਪ ਆਇਆ, ਗੱਲ ਵੀ ਨਹੀਂ ਸੁਣੀ ਸਾਡੀ। ਗੱਲ ਤਾਂ ਸੁਣੇ, ਬਾਹਰ ਹੀ ਨਹੀਂ ਨਿਕਲਦਾ ਪਿਆ। ਉਹ ਤਾਂ ਕਹਿੰਦਾ ਮੈਂ ਪੁਲਿਸ ਬੁਲਾ ਕੇ ਤੁਹਾਨੂੰ ਚੁਕਾ ਦਿੰਦਾ, ਪੁਲਿਸ ਬੁਲਾਉਣਾ, ਕਹਿੰਦਾ ਮੈਂ ਦਰੀਆਂ ਨਹੀਂ ਵਿਛਾਉਣ ਦੇਣੀਆਂ। ਡਰਾਉਂਦੇ ਆ ਤਾਂ ਜੀ।
ਸਾਡੇ ਮਹੱਲੇ 'ਚ ਜਾ ਕੇ ਦੇਖੋ ਤਾਂ ਸਹੀ, ਸਾਡੇ ਛੋਟੇ ਛੋਟੇ ਬੱਚਿਆਂ ਦਾ ਕੀ ਹਾਲ ਹੈ, ਸਾਡੇ ਬਜ਼ੁਰਗਾਂ ਦਾ ਕੀ ਹਾਲ ਹੈ। ਜਾ ਕੇ ਦੇਖੋ, ਨੱਕ ਨੱਕ ਬੰਦ ਕਰਕੇ ਰੋਟੀ ਖਾਣੀ ਪੈਂਦੀ ਹੈ। ਤੁਸੀਂ ਖਾ ਲਓਗੇ ਉੱਥੇ ਬੈਠ ਕੇ ਰੋਟੀ? ਖਾਓ, ਚਲੋ ਆਜੋ, ਅਸੀਂ ਸਾਰਾ ਕੁਝ ਹੀ ਦੇਵਾਂਗੇ, ਸਾਰਾ ਖਰਚਾ ਪਾਣੀ ਭਰਾਂਗੇ ਉੱਥੇ, ਆਦੇ ਘਰਾਂ 'ਚੋਂ ਪਾਣੀ ਵੀ ਦੇਵਾਂਗੇ, ਰੋਟੀ ਵੀ ਦੇਵਾਂਗੇ। ਚਲੋ ਹਾਲ ਵੇਖੋ ਸਾਡੇ ਮਹੱਲੇ ਦਾ ਕੀ ਹੈ। ਅਸੀਂ ਬੋਲਦੇ ਨਹੀਂ, ਇਹਦਾ ਮਤਲਬ ਇਹ ਥੋੜੀ ਹੈ ਕਿ ਤੁਸੀਂ ਨਜਾਇਜ਼ ਗਲਤ ਫਾਇਦਾ ਚੱਕੋਗੇ ਸਾਡਾ। ਤੁਸੀਂ ਚੱਲ ਕੇ ਵੇਖੋ। ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ, ਇੱਥੋਂ ਦਾ ਪ੍ਰਧਾਨ, ਇੱਥੋਂ ਦਾ ਪ੍ਰਧਾਨ, ਇੱਥੋਂ ਦਾ ਪ੍ਰਧਾਨ, ਇੱਥੋਂ ਦਾ ਪ੍ਰਧਾਨ।
ਇੱਥੋਂ ਦੇ ਪ੍ਰਧਾਨ ਨਾਲ ਡਾਕਟਰ ਹਰੀਸ਼ ਚੰਦਰ ਜੀ ਨਾਲ ਗੱਲਬਾਤ ਵੀ ਕਰਾਂਗੇ।
ਭਾਵੇਂ ਸਾਰਿਆਂ ਦੀ ਨਾ ਸੁਣਿਓ, ਜਿਸ ਬੰਦੇ ਦੀ ਰਾਤ ਨੂੰ ਅੱਧੀਆ ਪਊਆ ਪੀਤਾ ਹੈ, ਤਿੰਨ ਵਜੇ ਪੈਲਸ ਦਾ ਕੰਮ ਮੁਕਾ ਕੇ ਉਹ ਘਰੇ ਕਿਵੇਂ ਵੜੂਗਾ? ਮੈਨੂੰ ਉਸ ਗੱਲ ਦਾ ਸਬੂਤ ਦੇ ਦਿਓ। ਇਹਦੀ ਲੱਤ ਟੁੱਟ ਗਈ, ਇਹਦਾ ਪੈਰ ਟੁੱਟ ਗਿਆ, ਮੈਨੂੰ ਰੋਟੀ ਦੇ ਦੇਣਗੇ? ਜਾਂ ਉਹ ਕਰਦਾ ਮੇਰੇ ਘਰ ਵਾਲਾ, ਤਿੰਨ ਵਜੇ ਵੜਦਾ, ਚਾਰ ਵਜੇ ਵੜਦਾ, ਦੋ ਵਜੇ ਵੜਦਾ, ਉਹਦਾ ਕੋਈ ਟਾਈਮ ਨਹੀਂ।
ਤੁਸੀਂ ਪੈਲਸ ਕੰਮ ਕਰਦੇ ਹੋ?
ਘਰੇ ਲਾਈਟਾਂ ਵੀ ਨਹੀਂ ਉੱਧਰ ਹੀ ਹੈ ਨਹੀਂ ਗਲੀ 'ਚ।
ਸਾਰੀ ਸਾਰੀ ਰਾਤ ਮੈਂ ਜਾਗ ਕੇ ਕੱਟਦੀ ਵੀ ਹੁਣ ਵੀ ਆਇਆ, ਹੁਣ ਵੀ ਆਇਆ, ਹੁਣ ਵੀ ਆਇਆ, ਹੁਣ ਵੀ ਆਇਆ।
ਤੁਹਾਡੇ ਬਸ ਤੁਹਾਡੇ ਬਸਤੀ ਦੇ ਵਿੱਚ ਸਾਰੇ ਹੈ ਹੀ ਗਰੀਬ, ਕੰਮ ਕਰਨ ਵਾਲੇ ਮਜ਼ਦੂਰ ਲੋਕ ਆ।
ਜੇ ਅਸੀਂ ਕੰਮ ਨਾ ਕਰੀਏ ਤੇ ਸਾਨੂੰ ਟਰਾਲਾ ਘਰੇ ਉਤਰ ਜੂਗਾ ਖਾਣ ਨੂੰ? ਕਿੱਥੋਂ ਉਤਰ ਜੂਗਾ ਦੱਸੋ?
ਹੁਣ ਸਤਾਈ ਦੇ ਇਲੈਕਸ਼ਨ ਫੇਰ ਅੱਗੇ ਆ ਰਹੇ ਆ।
ਹਾਂ, ਅਸੀਂ ਇਲੈਕਸ਼ਨ 'ਚ ਅੱਗ ਲਾਵਾਂਗੇ। ਇੱਕ ਵਾਰੀ ਵੜ ਕੇ ਦਿਖਾਇਓ ਮਹੱਲੇ 'ਚ ਕੋਈ ਵੀ।
ਹੁਣ ਨਹੀਂ ਅਸੀਂ, ਹੁਣ ਸਾਡੇ ਹੱਥ ਖੜੇ ਐ,
ਜਿਹੜਾ ਸਾਡਾ ਕਮੇਟੀ ਦਾ ਕੰਮ ਹੈ ਰੋਕ ਦੇ, ਸਾਨੂੰ ਕੋਈ ਮਨਜ਼ੂਰ ਨਹੀਂ। ਖਤਮ ਕਰ ਦੇ, ਸਾਡਾ ਨਾਮ ਹੀ ਖਤਮ ਕਰ ਦੇ। ਜੇ ਬਿੱਲ ਲੈ ਕੇ ਆ ਗਿਆ ਸੀਵਰ ਦਾ ਬਿੱਲ ਵਾਲਾ, ਅਸੀਂ ਉਹਨੂੰ ਵੀ ਉੱਥੇ ਹੀ ਢਾਵਾਂਗੇ।
ਪਾਣੀ 'ਚ ਡੁਬੋ ਡੁਬੋ ਕੱਢਣੇ ਆ।
ਆਹ ਨੋਟ ਕਰ ਲੈ ਸਾਡੀ ਗੱਲ, ਬਿੱਲ ਨਹੀਂ ਦੇਣਾ, ਅਸੀਂ ਉਹ ਪਾਣੀ 'ਚ ਉਹਨੂੰ ਬਹਾ ਕੇ ਉੱਥੇ ਭੰਨਾਂਗੇ ਚੰਗੀ ਤਰ੍ਹਾਂ, ਫਿਰ ਬਿੱਲ ਦੇਵਾਂਗੇ। ਜਾਂ ਤਾਂ ਸਾਡਾ ਸੀਵਰ ਸਾਫ਼ ਕਰ ਦੇ, ਨਹੀਂ ਗੱਦੀ ਤਾਂ ਉੱਤਰ ਜਾਏ।
ਬਿੱਲ ਲੈਣ ਆਉਂਦੇ ਆ?
ਆਂਦੇ ਆ, ਆਹ ਦੇਖ ਲਓ, ਤਿੰਨ ਮਹੀਨੇ ਦਾ
ਕਿੰਨਾ ਕਿੰਨਾ ਬਿੱਲ ਆ ਜਾਂਦਾ? ਤਿੰਨ ਸੌ ਰੁਪਇਆ ਮਹੀਨਾ ਬਿੱਲ ਆਈ ਜਾਂਦਾ।
ਹਾਂਜੀ।
ਸਫਾਈ ਹੈ ਨਹੀਂ ਗੀ?
ਸਫਾਈ ਬਿਲਕੁਲ ਹੈ ਨਹੀਂ, ਸਫਾਈ ਹੈ ਨਹੀਂ।
ਆਪ ਕਰਦੇ ਆ। ਝਾੜੂ ਅਲੱਗ ਰੱਖੀ ਹੈ, ਡਸਟਬਿਨ ਅਲੱਗ ਰੱਖਿਆ ਹੈ, ਡੰਡਾ ਅਲੱਗ ਰੱਖਿਆ ਹੈ। ਸੁਬਾਹ ਨਹਾਉਣ ਤੋਂ ਪਹਿਲਾਂ ਸਾਰੇ ਗਲੀ ਦੀ ਸਫਾਈ ਕਰਕੇ ਫਿਰ ਅਸੀਂ ਨਹਾ ਕੇ ਫਿਰ ਜੋਤ ਬੱਤੀ ਕਰਦੇ ਆ।
ਨਾ ਕੋਈ ਕੂੜੇ ਵਾਲਾ ਹੈ, ਨਾ ਕੋਈ ਕੂੜੇ ਵਾਲਾ ਆਂਦਾ, ਨਾ ਕੋਈ ਉੱਥੇ ਲਾਈਟਾਂ, ਕੁਛ ਵੀ ਨਹੀਂ ਹੈ ਉੱਥੇ, ਬਸ ਅੰਧੇਰ 'ਚ ਰਹਿ ਰਹੇ ਹੈ, ਹੋਰ ਕੁਛ ਨਹੀਂ ਬਸ।
ਸਾਡੀ ਰੋਟੀ ਖਾਣੀ ਹਰਾਮ।
ਪ੍ਰਧਾਨ ਜੀ, ਅੱਜ ਪੀਰਖਾਨਾ ਬਸਤੀ ਚੋਂ ਜਿਹੜੇ ਗਰੀਬ ਲੋਕ ਰਹਿੰਦੇ ਆ ਫਾਟਕੋਂ ਪਾਰ, ਉਹ ਅੱਜ ਇੱਥੇ ਧਰਨਾ ਲਾ ਕੇ ਬਹਿ ਗਏ ਆ। ਕਹਿੰਦੇ ਸਾਡੇ ਮਹੱਲੇ ਦੇ ਵਿੱਚ ਇੰਨੀ ਗੰਦਗੀ ਆ, ਹੱਦੋਂ ਵਾਲੀ ਗੰਦਗੀ ਆ, ਸਾਡੀ ਸਫਾਈ ਨਹੀਂ ਕਰੀ ਜਾਂਦੀ, ਨਾ ਹੀ ਸਾਡੀ ਕੋਈ ਗੱਲ ਸੁਣੀ ਜਾਂਦੀ ਆ, ਨਾ ਹੀ ਅਜੇ ਤੱਕ ਕਿਸੇ ਪ੍ਰਧਾਨ ਨੇ ਉੱਥੇ ਗੇੜਾ ਮਾਰਿਆ।
ਇਸ ਤਰ੍ਹਾਂ ਹੈ, ਇਹ ਸਾਰੀਆਂ ਗੱਲਾਂ ਬੇਬੁਨਿਆਦ ਹੈ। ਮੈਂ ਉੱਥੇ ਰੋਜ਼ ਜਾਂਦਾ ਸ਼ਾਮ ਨੂੰ, ਠੀਕ ਹੈ ਨਾ, ਅਤੇ ਅਸੀਂ ਨਗਰ ਪਾਲਿਕਾ ਵੱਲੋਂ ਸੀਵਰੇਜ ਦੀ ਸਫਾਈ ਵਾਸਤੇ ਸੈਂਤੀ ਲੱਖ ਦਾ ਟੈਂਡਰ ਲਾਇਆ ਹੋਇਆ, ਮਸ਼ੀਨਾਂ ਪੰਜ ਛੇ ਦਿਨ ਤੋਂ ਸ਼ਹਿਰ 'ਚ ਕੰਮ ਕਰ ਰਹੀਆਂ, ਠੀਕ ਹੈ ਨਾ। ਅਤੇ ਸਭ ਤੋਂ ਪਹਿਲਾਂ ਪੀਰਖਾਨਾ ਬਸਤੀ ਲੱਗੀਆਂ ਸੀਗੀਆਂ, ਉਹਦੇ ਵਿੱਚ ਜਿਹੜੀ ਵੱਡੀ ਪਾਈਪਾਂ ਉਹ ਸਾਫ਼ ਹੋ ਗਈਆਂ, ਜਿਹੜੀਆਂ ਗ ਨਾਲੀਆਂ ਗਲੀਆਂ ਛੋਟੀਆਂ ਹੈਗੀਆਂ ਉੱਥੇ ਵੱਡੀ ਮਸ਼ੀਨ ਅੰਦਰ ਨਹੀਂ ਜਾ ਸਕਦੀ। ਵੱਡੀ ਮਸ਼ੀਨ ਬੁੱਧਵਾਰ ਨੂੰ ਆਊਗੀ, ਬੁੱਧਵਾਰ ਨੂੰ ਉਹ ਸਫਾਈ ਸ਼ੁਰੂ ਹੋ ਜਾਊਗੀ। ਅਤੇ ਜਿਹੜੀਆਂ ਇਹ ਲੇਡੀਜ਼ ਆਈਆਂ, ਇਹ ਆਪਣੇ ਆਪ ਨਹੀਂ ਆਈਆਂ। ਇੱਕ ਸ਼ਹਿਰ ਦੇ ਸ਼ਹਿਰ 'ਚ ਕਮਲਾ ਜਿਹਾ ਬੰਦਾ ਰਹਿੰਦਾ ਇੱਕ, ਉਹਦਾ ਨਾਮ ਸ਼ਾਇਦ ਸ਼ੀਲਾ ਹੀ ਹੋਊਗਾ ਸ਼ਾਇਦ, ਉਹ ਰਹਿੰਦਾ ਅਤੇ ਉਹ ਹੀ ਇਹਨੂੰ ਭੜਕਾ ਕੇ ਲਿਆਇਆ। ਇਹਨਾਂ ਲੇਡੀਜ਼ ਦਾ ਕੋਈ ਦੋਸ਼ ਨਹੀਂ, ਨਾ ਹੀ ਇਹਨਾਂ ਨੂੰ ਕੋਈ ਸਮੱਸਿਆ ਹੈ। ਜਿਹੜੀ ਜਿੰਨੀ ਸਮੱਸਿਆ ਹੈਗੀ ਹੈ ਸ਼ੀਲੇ ਨੂੰ ਹੈਗੀ ਹੈ। ਅਤੇ ਸ਼ੀਲਾ ਇੱਥੋਂ ਅੱਜ ਤੋਂ ਵੀਹ ਸਾਲ ਪਹਿਲਾਂ ਇਸ ਮੁਹੱਲੇ ਦੀਆਂ ਸਾਰੀਆਂ ਵੋਟਾਂ ਵੇਚ ਕੇ ਪੈਸੇ ਵੱਟ ਕੇ ਚਲਾ ਗਿਆ ਸੀਗਾ। ਇਹ ਉਸ ਗੱਲ ਦੀ ਇਹਦੇ ਮਨ 'ਚ ਰੜਕ ਜਿਹੀ ਹੈਗੀ ਹੈ ਵੀ ਸ਼ਾਇਦ ਮੇਰੇ ਤੋਂ ਇਹਨਾਂ ਇਹਦੇ ਤੋਂ ਕਲੰਕ ਲਹਿ ਜੇ। ਕਲੰਕ ਨਹੀਂ ਲਹਿੰਦਾ ਗਾ, ਜਦੋਂ ਕਿਸੇ ਬੰਦੇ ਨੂੰ ਬੰਦਾ ਵੇਚ ਕੇ ਚਲਾ ਜਾਵੇ ਨਾ, ਉਹਦਾ ਕਲੰਕ ਨਹੀਂ ਲਹਿੰਦਾ ਹੁੰਦਾ। ਅਤੇ ਇੰਨੀ ਕੁ ਗੱਲ ਹੀ ਹੈ, ਲੇਡੀਜ਼ ਨੂੰ ਕੋਈ ਇਤਰਾਜ਼ ਨਹੀਂ। ਲੇਡੀਜ਼ ਨਾਲ ਨੂੰ ਮੈਂ ਕਿਹਾ ਸੀਗਾ ਵੀ ਆਪਾਂ ਨਾ ਇੱਥੇ ਬੈਠੋ, ਮੇਰੇ ਕੋਲ ਕਮਰੇ ਬੈਠੋ, ਚਾਹ ਪਾਣੀ ਪੀਓ ਅਤੇ ਤੁਹਾਡਾ ਮਸਲਾ ਇਸ ਤਰ੍ਹਾਂ ਇਸ ਤਰ੍ਹਾਂ ਹੱਲ ਹੋ ਰਿਹਾ। ਅਤੇ ਇਹ ਇੱਕ ਦਿਨ 'ਚ ਹੱਲ ਹੋਣ ਵਾਲਾ ਨਹੀਂ ਹੈ, ਕਿਉਂਕਿ ਇਹਦੇ ਵਿੱਚ ਅੱਠ ਦਸ ਦਿਨ ਹੋਰ ਲੱਗਣਗੇ, ਕਿਉਂਕਿ ਇਹਨਾਂ ਦੀ ਸਮੱਸਿਆ ਹ- ਪੈਦਾ ਤਾਂ ਹੋਈ ਹੈ, ਇਹਨਾਂ ਲੋਕਾਂ ਨੇ ਜਦੋਂ ਇੱਥੇ ਗਲੀਆਂ ਬਣੀਆਂ ਸੀਗੀਆਂ, ਇਹਨਾਂ ਨੇ ਨਾਲੀਆਂ ਬੰਦ ਕਰਵਾਤੀਆਂ। ਜਿਹੜਾ ਮੀਂਹ ਦਾ ਪਾਣੀ ਹੈ ਜਾਂ ਇਹਨਾਂ ਦੇ ਕੋਈ ਘਰਾਂ ਦੇ ਨੇੜੇ ਕੱਚੇ ਪਲਾਟ ਪਏ ਹੈ, ਉਹਦਾ ਮਿੱਟੀ ਘੱਟਾ ਹੈ, ਉਹ ਨਾਲੇ 'ਚ ਜਾਣਾ ਹੁੰਦਾ। ਨਾਲੀਆਂ ਦੀ ਸਫਾਈ ਹੋ ਸਕਦੀ ਹੈ, ਪਰ ਉਹ ਸਾਰਾ ਪਾਣੀ ਅਤੇ ਰਸੋਈ ਦਾ ਪਾਣੀ, ਚਾਹ ਪੱਤੀ ਜਾਂ ਸਬਜ਼ੀਆਂ, ਉਹ ਸਾਰਾ ਹੀ ਸੀਵਰੇਜ 'ਚ ਵਾੜਤਾ, ਜਿਸ ਕਰਕੇ ਸੀਵਰੇਜ ਬਲੋਕ ਹੋ ਗਏ। ਹੁਣ ਇਹਦੇ ਵਿੱਚ ਇਹ ਪਹਿਲਾਂ ਸਫਾਈ ਹੋਊਗੀ ਅਗਲੇ ਅੱਠ ਸੱਤ ਦਿਨਾਂ 'ਚ। ਜਦੋਂ ਸਫਾਈ ਹੋ ਗਈ, ਫਿਰ ਅਸੀਂ ਗਲੀਆਂ ਦੀਆਂ ਨਾਲੀਆਂ ਬਣਾਉਣ ਦਾ ਟੈਂਡਰ ਵੀ ਲਾਵਾਂਗੇ, ਜਿਹੜੀਆਂ ਕੋਈ ਨਾਲੀਆਂ ਗਲੀਆਂ ਟੁੱਟੀਆਂ ਹੋਈਆਂ ਉਹਨੂੰ ਠੀਕ ਵੀ ਕਰਾਵਾਂਗੇ। ਇਹੀ ਹੱਲ।
ਨਹੀਂ ਨਹੀਂ, ਜਦੋਂ ਵੀ ਤੁਹਾਡੇ ਨਾਲ ਅਸੀਂ ਗੱਲ ਕਰਦੇ ਹਾਂ, ਤੁਸੀਂ ਕਹਿੰਦੇ ਹੋ ਪੈਸੇ ਬਹੁਤ ਆਏ ਆ, ਹੁਣ ਵੀ ਕਹਿੰਦੇ ਸੈਂਤੀ ਲੱਖ ਰੁਪਈਆ ਆ ਗਿਆ, ਕੰਮ ਚੱਲ ਰਿਹਾ ਪਿਆ।
ਆਇਆ ਨਹੀਂ ਗਾ ਜੀ, ਆਇਆ ਨਹੀਂ ਜੀ, ਲੱਗ ਖੁੱਲ੍ਹ ਗਿਆ ਜੀ, ਕੰਮ ਚੱਲੀ ਜਾਂਦਾ।
ਨਹੀਂ, ਟੈਂਡਰ ਲੱਗ ਗਿਆ, ਤੁਸੀਂ ਖੁੱਲ ਕੰਮ ਚੱਲੀ ਜਾਂਦਾ, ਕੋਈ ਦਿਸਦਾ ਤਾਂ ਕਿਸੇ ਪਾਸੇ ਹੈ ਨਹੀਂਗਾ ਕੰਮ।
ਹਾਂ ਹਾਂ, ਦੇਖੋ ਦੇਖੋ,
ਲੋਕ, ਮੇਰੀ ਗੱਲ ਸੁਣੋ, ਤੁਹਾਡੀ ਸਰਕਾਰ ਬਣੀ ਨੂੰ ਘੱਟ ਤੋਂ ਘੱਟ ਵੀ ਚਾਲੀ ਮਹੀਨੇ ਦਾ ਸਮਾਂ ਹੋ ਗਿਆ, ਚਾਰ ਸਾਲ ਦੇ ਤਕਰੀਬਨ ਹੋਣ ਵਾਲਾ, ਤੇ ਲੋਕਾਂ ਦਾ ਕੰਮ ਤਾਂ ਉਹਦੇ ਰੁਪਈਏ ਦੇ ਵਿੱਚੋਂ ਦਸ ਪੈਸੇ ਵੀ ਨਹੀਂ ਹੋਇਆ।
ਇਸ ਤਰ੍ਹਾਂ ਹੈ, ਤੁਸੀਂ ਗੱਲ ਸੀਵਰੇਜ ਦੀ ਕਰਨ ਆਏ ਹੋ ਕਿ ਚਾਰ ਸਾਲ ਦੀ ਸਰਕਾਰ ਦੀ ਕਰਨ ਆਏ ਹੋ?
ਨਹੀਂ ਨਹੀਂ, ਮੈਂ ਸੀਵਰੇਜ ਦੀ ਕਰ ਲੈਂਦੇ ਆਪਾਂ, ਸੀਵਰੇਜ ਦੀ ਕਰ ਲੈਂਦੇ ਆ, ਸੀਵਰੇਜ ਦੀ ਦੱਸ ਦਿਓ।
ਦੱਸਤਾ ਵੀ ਮਸ਼ੀਨਾਂ ਆਈਆਂ ਵੀ ਹੈ, ਮੈਂ ਆਪ ਜਾ ਕੇ ਸਫਾਈ ਕਰਵਾਈ ਹੈ।
ਜਿਹੜੀਆਂ ਭੀੜੀਆਂ ਗਲੀਆਂ ਹੈਗੀਆਂ, ਜਿੱਥੇ ਕੋਈ ਟਰੱਕ ਨਹੀਂ ਜਾ ਸਕਦਾ, ਉੱਥੇ ਹੀ ਛੋਟੀਆਂ ਮਸ਼ੀਨਾਂ ਜਾਣਗੀਆਂ। ਜਿਸ ਕੰਪਨੀ ਨੂੰ ਟੈਂਡਰ ਮਿਲਿਆ, ਉਹਦਾ ਕੰਮ ਮੁਕਤਸਰ ਜਾਂ ਕੋਟਕਪੂਰੇ ਚੱਲੀ ਜਾਂਦਾ। ਉੱਥੋਂ ਬੁੱਧਵਾਰ ਨੂੰ ਵਿਹਲੇ ਹੋਣਗੇ, ਉਦੋਂ ਭੀੜੀਆਂ ਗਲੀਆਂ ਵਿੱਚ ਛੋਟੀਆਂ ਮਸ਼ੀਨਾਂ ਜਾਣਗੀਆਂ, ਉਹ ਸਫਾਈ ਕਰਨਗੀਆਂ। ਇਹ ਅਲੱਗ ਹੈ।
ਜੀ। ਇੱਕ ਮੈਂ ਗੱਲ ਕਰੂੰਗਾ, ਮੰਡੀ ਦੇ ਜਿਹੜੇ ਗੰਦਗੀ ਦੇ ਢੇਰ ਲੱਗੇ ਆ, ਤੁਹਾਡੇ ਉੱਤੇ ਬੋਰਡ ਜ਼ਰੂਰ ਲੱਗੇ ਆ। ਤੁਹਾਡੇ ਨਾਲ ਗੱਲ ਵੀ ਹੋਈ ਸੀ ਵੀ ਅਸੀਂ ਜੁਰਮਾਨਾ ਕਰਾਂਗੇ ਜਿਹੜਾ ਬੰਦਾ ਉੱਥੇ ਸਿੱਟੂਗਾ। ਕੀ ਤੁਹਾਡੀ ਜਿਹੜੇ ਤੁਹਾਡੇ ਮੁਲਾਜ਼ਮ ਆ, ਲੋਕ ਤੁਹਾਡੀ ਗੱਲ ਨਹੀਂ ਮੰਨਦੇ ਜਾਂ ਤੁਹਾਨੂੰ ਤੁਹਾਡੇ ਤੱਕ ਗੱਲ ਨਹੀਂ ਪਹੁੰਚਦੀ? ਉਹ
ਲੋਕ ਉੱਥੇ ਸਫਾਈ ਤਾਂ ਨੱਬੇ ਪਚਾਨਵੇਂ ਰਹਿਣ ਲੱਗ ਪਈ, ਦੋ ਚਾਰ ਪੰਜ ਪੈਸੇ ਰਾਤ ਦੇ ਟਾਈਮ ਕੁਛ ਲੋਕ ਉੱਥੇ ਕੂੜਾ ਸੁੱਟ ਜਾਂਦੇ ਆ ਅਤੇ ਸਵੇਰੇ ਸਾਡੇ ਨਗਰ ਕੌਂਸਲ ਦੇ ਕਰਮਚਾਰੀ ਚੱਕ ਲੈਂਦੇ ਆ ਅਤੇ ਰਾਤ ਵਾਲਾ ਵੀ ਬੰਦ ਹੋ ਜੂਗਾ ਅਗਲੇ ਕੁਝ ਦਿਨਾਂ 'ਚ। ਇਹ ਆ।
ਤੁਹਾਡਾ ਉੱਥੇ ਨੰਬਰ ਕਿਉਂ ਨਹੀਂ ਲਿਖ ਕੇ ਲਾਇਆ ਉੱਤੇ? ਬੋਰਡ ਤਾਂ ਤੁਸੀਂ ਲਾ ਦੇ, ਕਈ ਥਾਂ ਤੇ ਬੋਰਡ ਵੀ ਗਾਇਬ ਹੋ ਗਏ। ਬਿਜਲੀ ਘਰ ਕੋਲੇ ਤੁਹਾਡਾ ਬੋਰਡ ਲੱਗਾ ਸੀ, ਉਹਦਾ ਬੋਰਡ ਤਾਂ ਉੱਥੋਂ ਗਾਇਬ ਹੋ ਗਿਆ। ਕਈ ਬੋਰਡ ਤੁਹਾਡੇ ਲੱਗੇ, ਉੱਥੇ ਨੰਬਰ ਕਿਉਂ ਨਹੀਂ ਲਿਖ ਕੇ ਲਾਇਆ ਵੀ ਜੇ ਕੋਈ ਬੰਦਾ ਸਿੱਟਦਾ ਤੇ ਸਾਨੂੰ ਇਸ ਬੰਦੇ ਦੀ ਸ਼ਿਕਾਇਤ ਕਰੋ, ਸਾਨੂੰ ਇਸ ਨੰਬਰ ਤੇ ਸੰਪਰਕ ਕਰੋ?
ਸਾਡੇ ਉੱਥੇ ਆਪਣੇ ਪੰਦਰਾਂ ਵੀਹ ਦਿਨ ਦੇ ਅੰਦਰ ਕੈਮਰੇ ਲੱਗ ਜਾਣਗੇ ਸਾਡੇ। ਸਾਨੂੰ ਕਿਸੇ ਬੰਦੇ ਨੇ ਦੱਸਣਾ ਨਹੀਂ ਗਾ, ਕਿਸੇ ਦਾ ਕੋਈ ਨੰਬਰ ਨਹੀਂ ਪਤਾ ਹੁੰਦਾ ਕਿਹੜਾ ਬੰਦਾ ਕਦੋਂ ਸੁੱਟ ਜਾਂਦਾ। ਜਦੋਂ ਕੈਮਰੇ ਵਿੱਚ ਉਹਦੀ ਰਿਕਾਰਡਿੰਗ ਹੋ ਗਈ, ਵੀਡੀਓ ਬਣ ਗਈ, ਅਤੇ ਆਪੇ ਜੁਰਮਾਨੇ ਹੋਣ ਲੱਗ ਪੈਣਗੇ। ਨੱਬੇ ਪੈਸੇ ਉੱਥੇ ਵੀ ਜਿਹੜੇ ਰੇਗਰ ਬਸਤੀ ਦੇ ਬੰਦੇ ਕੂੜਾ ਸੁੱਟਦੇ ਸੀਗੇ, ਉਹਨਾਂ ਨੂੰ ਘਰ ਘਰ ਜਾ ਕੇ ਸੁਨੇਹਾ ਦੇ ਤਾ, ਹੁਣ ਉਹ ਉੱਥੇ ਕੂੜਾ ਨਹੀਂ ਸੁੱਟਦੇ। ਅਤੇ ਦਸ ਪੰਜ ਪੈਸੇ ਫਿਰ ਵੀ ਕੋਈ ਬੰਦਾ ਚੋਰੀ ਛਿਪੇ ਉੱਥੇ ਸੁੱਟ ਜਾਂਦੇ ਆ ਰਾਤ ਬਰਾਤੇ, ਅਤੇ ਉਹ ਵੀ ਜਦੋਂ ਕੈਮਰੇ ਲਾ ਕੇ ਉਹ ਵੀ ਹਟ ਜਾਣਗੇ।
ਦਿਨ ਦਿਹਾੜੇ ਤਾਂ ਸਿੱਟੀ ਜਾਂਦੇ ਆ, ਐਮ ਐਲ ਏ ਸਾਹਿਬ ਦੇ ਦਫ਼ਤਰ ਦੇ ਮੂਹਰੇ ਜਿਹੜਾ ਬਣਿਆ ਡੰਪ, ਉਹ ਦਿਨ ਦਿਹਾੜੇ ਸਿੱਟੀ ਜਾਂਦੇ ਆ। ਤੁਸੀਂ ਰਾਤ ਦੀ ਗੱਲ ਕਰਦੇ ਹੋ।
ਨੱਬੇ ਪੈਸੇ ਨਹੀਂ ਸੁੱਟਦੇ ਗੇ, ਦਸ ਪੰਜ ਪੈਸੇ ਰਹਿ ਗਿਆ ਉੱਥੇ। ਉੱਥੇ ਵੀ ਕੈਮਰੇ ਲੱਗਣ ਵਾਲੇ ਆ, ਕੈਮਰੇ ਫਿਟਿੰਗ ਹੋਈ ਜਾਂਦੀ ਹੈ ਅਤੇ ਉਹ ਵੀ ਹਟ ਜਾਣਗੇ ਦਸ ਪੰਦਰਾਂ ਦਿਨ ਤੱਕ।
ਕੈਮਰੇ ਕਦੋਂ ਤੱਕ ਲੱਗ ਜਾਣਗੇ ਪ੍ਰਧਾਨ ਜੀ?
ਤੀਹ ਨਵੰਬਰ ਤੱਕ ਲੱਗ ਜਾਣਗੇ।
ਕੰਪਲੀਟ ਹੋ ਜਾਣਗੇ? ਤੁਸੀਂ ਕਹਿ ਤਾਂ ਦਿੰਦੇ ਆ, ਫਿਰ ਤੁਸੀਂ ਸਾਡੀ ਗੱਲ ਦਾ ਕਹਿ ਦਿੰਦੇ ਵੀ ਤੁਸੀਂ ਪੁੱਛਦੇ ਹੋ ਸਾਨੂੰ ਸਵਾਲ, ਚਲੋ ਅਸੀਂ ਪੁੱਛਣ, ਲੋਕ ਕਹਿੰਦੇ ਅਸੀਂ ਤਾਂ ਉਹਨੂੰ ਪੁੱਛ ਲੈਂਦੇ ਆ। ਨਹੀਂ, ਜਦੋਂ ਮੰਡੀ ਦੀ ਕੋਈ ਈ ਰਕਸ਼ਾ ਕਹਿੰਦੇ ਆ ਤੁਸੀਂ, ਸਾਡੇ ਕੋਲ ਚੌਦਾਂ ਪੰਦਰਾਂ ਆ ਗਏ ਹਨਾ, ਜੇ ਚੌਦਾਂ ਪੰਦਰਾਂ ਈ ਰਕਸ਼ਾ ਹੋਣ ਤੇ ਇੰਨੇ ਡੰਪ ਥਾਂ ਥਾਂ ਲੱਗ ਜਾਣ, ਘਰ ਘਰ ਦੇ ਵਿੱਚ ਜਾਂਦੇ ਹੋਣ ਤਾਂ ਉਹ
ਘਰ ਘਰ 'ਚ ਹੀ ਡੰਪ ਰਿਕਸ਼ਾ ਜਾਂਦੇ ਆ, ਪਰ ਕੁਛ ਲੋਕ ਜਿੱਦੀ ਹੁੰਦੇ ਆ, ਉਹ ਈ ਰਿਕਸ਼ਾ ਨੂੰ ਕੂੜਾ ਨਹੀਂ ਸੁੱਟਦੇ ਦਿੰਦੇ, ਉਹ ਉੱਥੇ ਆਪਦੀ ਆਦਤ ਅਨੁਸਾਰ ਸੁੱਟ ਜਾਂਦੇ ਆ। ਉਹ ਜੋ ਜੁਰਮਾਨੇ ਹੋਣਗੇ ਉਹ ਵੀ ਹਟ ਜਾਣਗੇ।
ਤੁਹਾਡੇ ਕੋਲੇ ਹੁਣ ਜਿਹੜੇ ਸਫਾਈ ਸੇਵਕ ਆ ਕਿੰਨੇ ਆ, ਕਿੰਨੀ ਗਿਣਤੀ ਸਫਾਈ ਸੇਵਕਾਂ ਦੀ?
ਐਗਜੈਕਟ ਮੇਰੇ ਧਿਆਨ ਨਹੀਂ, ਸੱਤਰ ਪਝੱਤਰ ਹੋਣਗੇ।
ਸੱਤਰ ਪਝੱਤਰ ਕੋਈ ਥੋੜੇ ਨਹੀਂ ਹੁੰਦੇ, ਜੇ ਸੱਤਰ ਪਝੱਤਰ ਹੋਣ ਤਾਂ ਇੰਨੇ ਦਾ ਗੰਦ ਕੀ ਮੰਡੀ 'ਚ ਪੈਣੀ ਪੈਣੀ ਨਹੀਂ ਸੀ।
ਅਲੱਗ-ਅਲੱਗ ਡਿਊਟੀ ਹੁੰਦੀ ਹੈ ਅਲੱਗ-ਅਲੱਗ ਏਰੀਏ ਵਿੱਚ, ਕਿਸੇ ਦੀ ਟਰਾਲੀ 'ਤੇ ਡਿਊਟੀ ਹੈ, ਕਿਸੇ ਦੀ ਈ ਰਿਕਸ਼ਾ 'ਤੇ ਡਿਊਟੀ ਹੈ, ਕਿਸੇ ਦੀ ਕਿਸ 'ਤੇ ਡਿਊਟੀ ਹੈ, ਇਸ ਤਰ੍ਹਾਂ ਅਲੱਗ-ਅਲੱਗ ਡਿਊਟੀ ਹੈਗੀ ਹੈ।
ਕਈ ਲੋਕ ਤਾਂ ਇਹ ਕਹਿ ਰਹੇ ਜਿਹੜੇ ਸੱਤਰ ਪਝੱਤਰ ਤੁਸੀਂ ਕਹਿ ਰਹੇ ਹੋ ਉਹ ਕਾਗਜ਼ਾਂ ਵਿੱਚ ਹੀ ਹੈ, ਉਹ ਦਿਸਦੇ ਨਹੀਂ ਕਿਤੇ।
ਤੁਸੀਂ ਤਿੰਨ ਵਜੇ ਇੱਥੇ ਆ ਜਿਓ, ਹਾਜ਼ਰੀ ਲਾ ਲਿਓ, ਸਾਰੇ ਤੁਹਾਨੂੰ ਦਿਖ- ਦਿਖਣ ਲੱਗ ਪੈਣਗੇ ਸਾਰੇ।
ਸਾਰੇ ਹਾਜ਼ਰ ਹੁੰਦੇ ਆ ਪੂਰੇ?
ਤਿੰਨ ਵਜੇ ਇੱਥੇ ਰੋਜ਼ ਹਾਜ਼ਰੀ ਲੱਗਦੀ ਹੈ, ਮੈਂ ਆਪ ਹਾਜ਼ਰੀ ਲਾਉਣਾ ਹੂੰ।
ਜੀ।